ਹਰਿਆਣਾ ਦੇ ਵਿੱਚ ਵੀਆਈਪੀ ਨੰਬਰਾਂ ਦਾ ਕਰੇਜ਼ ਦੇਖਣ ਨੂੰ ਮਿਲਿਆ ਹੈ। ਹਰਿਆਣਾ ਦੇ ਵਿੱਚ ਭਾਰਤ ਦਾ ਸਭ ਤੋਂ ਮਹਿੰਗਾ ਵੀਆਈਪੀ ਨੰਬਰ ਵਿਕਿਆ ਹੈ। ਤਾਂ ਨੰਬਰ ਅ, ਜਿਹੜਾ ਹੈ ਅ, ਜੋ ਵਿਕਿਆ ਹੈ, ਉਸ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਹਰਿਆਣਾ ਦੇ ਵਿੱਚ ਇੱਕ ਕਰੋੜ ਸਤਾਰਾਂ ਲੱਖ ਰੁਪਏ ਦਾ ਵੀਆਈਪੀ ਨੰਬਰ ਜਿਹੜਾ ਹੈ ਉਹ ਵਿਕਿਆ ਹੈ। ਤਾਂ ਨੰਬਰ ਪਲੇਟ ਅ, ਦੀ ਤਸਵੀਰ ਵੀ ਜਿਹੜੀ ਹੈ ਉਹ ਸਾਹਮਣੇ ਆਈ ਹੈ ਔਰ ਇਸ ਦੇ ਨਾਲ ਵੈਬਸਾਈਟ ਤੇ ਅ, ਵੀ ਇਸ ਦੀ ਤਸਵੀਰ ਜਿਹੜੀ ਹੈ ਉਹ ਸਾਹਮਣੇ ਆਈ ਕਿ ਕਿਸ ਤਰ੍ਹਾਂ ਇਹ ਜਿਹੜਾ ਨੰਬਰ ਹੈ, ਵੀਆਈਪੀ ਨੰਬਰ ਕਰੋੜਾਂ ਦਾ ਵਿਕਿਆ ਹੈ। ਤਾਂ ਹਰਿਆਣਾ ਦੇ ਵਿੱਚ ਇੱਕ ਕਰੋੜ ਸਤਾਰਾਂ ਲੱਖ ਰੁਪਏ ਦਾ ਇਹ ਜਿਹੜਾ ਵੀਆਈਪੀ ਨੰਬਰ ਹੈ ਉਹ ਵਿਕਿਆ ਹੈ। ਹਾਲਾਂਕਿ ਇਹ ਬੋਲੀ ਲੱਗੀ ਸੀ, ਨਿਲਾਮੀ ਹੋਈ ਐਚ ਆਰ ਅਠਾਸੀ ਬੀ ਅਠਾਸੀ ਅਠਾਸੀ। ਤਾਂ ਇਹ ਜਿਹੜਾ ਨੰਬਰ ਹੈ ਅ, ਸਭ ਤੋਂ ਮਹਿੰਗਾ ਵਿਕਿਆ ਹੈ। ਭਾਰਤ ਦੇ ਵਿੱਚ ਸਭ ਤੋਂ ਮਹਿੰਗਾ ਇਹ ਵੀਆਈਪੀ ਨੰਬਰ ਜਿਹੜਾ ਹੈ ਅ, ਵਿਕਿਆ ਹੈ। ਹਰਿਆਣਾ ਅ, ਦੇ ਨਾਲ ਸੰਬੰਧਿਤ ਇੱਕ ਵਿਅਕਤੀ ਨੇ ਜਿਹੜਾ ਹੈ ਉਹ ਖਰੀਦਿਆ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਅ, ਸਾਂਝੀ ਕਰ ਰਹੇ ਹਾਂ। ਦੇਸ਼ ਦਾ ਸਭ ਤੋਂ ਮਹਿੰਗਾ ਵਾਹਨ ਨੰਬਰ ਬਣਿਆ ਹੈ ਐਚ ਆਰ ਅਠਾਸੀ ਬੀ ਅਠਾਸੀ ਅਠਾਸੀ। ਤਾਂ ਪੰਜਾਹ ਹਜ਼ਾਰ ਰੁਪਏ ਤੋਂ ਇਸ ਨੰਬਰ ਦੀ ਜਿਹੜੀ ਬੋਲੀ ਹੈ ਉਹ ਸ਼ੁਰੂ ਹੋਈ ਸੀ ਔਰ ਦੱਸ ਦਈਏ ਕਿ ਸੁਧੀਰ ਕੁਮਾਰ ਨੇ ਵੀਆਈਪੀ ਨੰਬਰ ਦੇ ਲਈ ਸਭ ਤੋਂ ਮਹਿੰਗੀ ਜਿਹੜੀ ਬੋਲੀ ਹੈ ਉਹ ਲਗਾਈ ਹੈ। ਤਾਂ ਅਠਾਸੀ ਅਠਾਸੀ ਨੰਬਰ ਲਈ ਅ, ਮਿਲੀਆਂ ਸਨ ਸਭ ਤੋਂ ਵੱਧ ਅ, ਕਰੀਬ ਪੰਤਾਲੀ ਅਰਜ਼ੀਆਂ ਜਿਹੜੀਆਂ ਨੇ ਉਹ ਮਿਲੀਆਂ, ਪਰ ਇਸ ਨੰਬਰ ਦਾ ਜੇਕਰ ਜ਼ਿਕਰ ਕਰ ਲਈਏ ਤਾਂ ਸੁਧੀਰ ਕੁਮਾਰ ਨੇ ਵੀਆਈਪੀ ਨੰਬਰ ਦੇ ਲਈ ਸਭ ਤੋਂ ਮਹਿੰਗੀ ਬੋਲੀ ਲਗਾਈ।